ਕੰਮ 'ਚ ਨਾ ਪਿਓ, ਇੱਕ ਦੂਏ ਨਾਲ ਜੈਲਸਬਾਜ਼ੀ ਨਾ ਸ਼ੁਰੂ ਕਰਿਓ, ਇੱਕ ਦੂਏ ਦਾ ਸਹਾਰਾ ਬਣਿਓ, ਮੋਢੇ ਨਾਲ ਮੋਢਾ ਲਾਇਓ। ਕਿਸੇ ਦੀ ਫੋਟੋ ਛਪ ਗਈ, ਕਿਸੇ ਦੀ ਨਹੀਂ ਛਪੀ, ਆਪਣੇ ਆਪ ਨੂੰ ਹਉਪਰੇ ਕਰਕੇ, ਇੱਕ ਹਉਪਰੇ ਲਫ਼ਜ਼ ਬਹੁਤ ਜ਼ਿੰਦਗੀ ਦਾ ਕਾਮਯਾਬ ਵਾਲਾ ਲਫ਼ਜ਼ ਆ, ਜਿਹਦੇ ਨਾਲ ਅੱਧੀ ਜ਼ਿੰਦਗੀ ਸਵਰ ਜਾਂਦੀ ਹੈ ਵੀ ਹਉਪਰੇ ਕਿਹੜੀ ਗੱਲ ਹੈ। ਸਾਡਾ ਗੋਲ ਕੀ ਹੈ? ਅਸੀਂ ਬੱਚਿਆਂ ਨੂੰ ਕਿੱਥੇ ਤਾਈਂ ਲੈ ਕੇ ਜਾਣਾ? ਨੰਬਰ ਇੱਕ ਮੀਡੀਆ, ਗੁਰਵਿੰਦਰ ਨੇ ਗੱਲ ਸ਼ੁਰੂ ਕੀਤੀ ਸੀ, ਉਹਦੇ ਲਈ ਸਾਡੇ ਕੋਲ ਬਹੁਤ ਮੀਡੀਆ, ਇੱਦਾਂ ਨਹੀਂ ਕਿ ਸਾਡੇ ਕੋਲ ਮੀਡੀਆ ਦੀ ਕੋਈ ਘਾਟ ਹੈ। ਉਹਦਾ ਸਿਸਟਮੈਟਿਕਲੀ ਇੱਕ ਸਿਸਟਮ ਬਣਾਉਣ 'ਚ ਅਸੀਂ ਹਾਲੇ ਥੋੜ੍ਹੇ ਜਿਹਾ ਪਿੱਛੇ ਹਾਂ, ਜਿਹਨੂੰ ਆਪਾਂ ਵਰਲਡ ਵਾਈਡ ਜਿਹੜਾ ਮੇਰੇ ਕੋਲ ਤੇ ਮੀਡੀਆ ਦਾ, ਤੁਸੀਂ ਕਿਸੇ ਮੁਲਕ ਦਾ ਨਾਂ ਲਓ, ਮੇਰੇ ਤਾਂ ਵਾਕਫ ਨੇ, ਮੇਰੇ ਯਾਰ ਨੇ, ਉਹ ਤਾਂ ਪਟਕ ਦੇਣੀ। ਮਤਲਬ ਇਹੀ ਇੱਕ ਕਾਰਨ ਹੈ ਕਿ ਪੰਜਾਬ ਭਵਨ ਛੇ ਸੱਤ ਸਾਲਾਂ ਦੇ ਵਿੱਚ ਦੁਨੀਆ ਤੇ ਕਿੱਦਾਂ ਫੈਲ ਗਿਆ, ਉਹ ਮੀਡੀਆ ਦੀ ਦੇਣ ਸੀਗੀ। ਮੀਡੀਆ ਨਾਲ ਪੂਰੀ ਯਾਰੀ ਰੱਖੀ ਦੀ ਆ। ਅੱਜ ਦੇ ਯੁੱਗ ਦੇ ਵਿੱਚ ਭਾਵੇਂ ਤੁਸੀਂ ਬਿਜ਼ਨਸ ਚਲਾਉਣਾ ਜਾਂ ਕੋਈ ਸੋਸ਼ਲ ਵਰਕ ਕਰਨਾ, ਮੀਡੀਆ ਤੋਂ ਬਿਨਾਂ ਤੁਹਾਡਾ ਸਾਰ ਨਹੀਂ ਸਕਦਾ। ਇੱਕ ਤੇ ਇਹ ਆਪਣਾ ਕੰਮ ਹੋਏਗਾ, ਮੀਡੀਆ ਦੀ ਆਪਣੀ ਟੀਮ ਇੱਕ ਪੈਦਾ ਕਰਨੀ। ਦੂਸਰੀ ਜਿਹੜੀ ਆ, ਬਹੁਤ ਸਾਰੀ ਕਾਲ ਆਉਂਦੇ ਨੇ ਵੀ ਫਿਰੋਜ਼ਪੁਰ ਤੋਂ ਇੱਕ ਟੀਮ ਹੋਰ ਆ, ਜਾਂ ਹੋਰ ਕਿਸੇ ਵੀ ਨਵੇਂ ਸ਼ਹਿਰ ਤੋਂ ਹੋਰ ਟੀਮ ਆ, ਸਾਨੂੰ ਉਹਦੇ ਵਿੱਚ ਲਿਆ ਨਹੀਂ। ਮੈਂ ਤੁਹਾਨੂੰ ਇੱਕ ਪ੍ਰੋਮਿਸ ਕਰਦਾ, ਵਾਅਦਾ ਕਰਦਾ, ਇਹ ਕਿਤਾਬਾਂ ਸੌ ਤਾਈਂ ਨਹੀਂ ਹੈ। ਇਹ ਕਿਤਾਬਾਂ ਜਾਂ ਇਹ ਜਿਹੜਾ ਆਪਾਂ ਚਲਾਇਆ ਪ੍ਰੋਜੈਕਟ, ਇਹਦੀ ਕੋਈ ਸਮਾਪਤੀ ਨਹੀਂ ਹੋਣੀ, ਇਹਦਾ ਐਂਡ ਨਹੀਂ ਹੋਣਾ, it's endless programme. ਤੋ ਐਂਡਲੈਸ ਤਾਂ ਐਂਡ ਵਾਲਾ ਤਾਂ ਹੋਏਗਾ ਜੇ ਅਸੀਂ ਬੱਚਿਆਂ ਨੂੰ ਰੋਕਣਾ ਹੋਊਗਾ ਲਿਖਣ ਤੋਂ, ਰਾਈਟ? ਅਸੀਂ ਕੰਟੀਨਿਊ ਰੱਖਾਂਗੇ। ਸੌ ਕਿਤਾਬ ਛਪ ਜੇ, ਦੋ ਸੌ ਕਿਤਾਬ ਛਪ ਜੇ, ਪੰਜ ਸੌ ਕਿਤਾਬ ਛਪ ਜੇ, ਇੱਕ ਜ਼ਿਲ੍ਹੇ ਵਾਲੇ ਪੱਚੀ ਕਿਤਾਬਾਂ ਛਾਪ ਲੈਣ, ਕਰੋ ਹਿੰਮਤ, ਰਾਈਟ? ਆ ਵਰਕਸ਼ਾਪ ਦੀ ਗੱਲ ਕਰਕੇ ਗਿਆ, ਇੱਥੇ ਆਪਾਂ ਸਟੇਜ ਤੇ ਸੁਣੀ ਆ। ਪਲੀਜ਼ ਵਰਕਸ਼ਾਪ ਲਾਓ ਸਕੂਲਾਂ ਦੇ ਵਿੱਚ, ਪੰਜ ਪੰਜ ਸਕੂਲ ਇਕੱਠੇ ਹੋ ਕੇ ਵਰਕਸ਼ਾਪ ਲਾਓ। ਇੱਕ ਹੋਰ ਗੱਲ ਹੋਈ ਸੀਗੀ, ਵੀਰ ਜੀ ਮੇਰੇ ਖਿਆਲ ਮਨਾਲੀ ਤੋਂ ਸੀ, ਮੋਹਾਲੀ ਤੋਂ ਸੀ। ਆ ਜਿਹੜੀ ਮੇਰੀ ਫਿਤਰਤ ਰਹੀ ਲਾਈਫ ਦੇ ਵਿੱਚ, ਜੋ ਕੰਮ ਕਰਨਾ ਉਹਨੂੰ ਉਹਨੂੰ ਮਿਣਨਾ ਹੈ, ਮੇਜਰ ਕਰਨਾ ਹੁੰਦਾ ਵੀ ਮੈਂ ਉਹ ਚੋਂ ਖੱਟਿਆ ਕੀ ਹੈ। ਜਿੰਨਾ ਚਿਰ ਸਾਨੂੰ ਪਰਿਵਾਰ ਦੀ ਚੜ੍ਹਾਈ, ਉਹਨੂੰ ਵੀ ਅਸੀਂ ਮਿਣਨਾ ਹੁੰਦਾ। ਬਿਜ਼ਨਸ ਕਰਦੇ ਹਾਂ, ਮੈਂ ਬਿਜ਼ਨਸ ਕਰਦਾ, ਮੈਂ ਉਹਨੂੰ ਵੀ ਹਰ ਸਾਲ ਹਰ ਮਹੀਨੇ ਮਿਣਦਾ ਮੈਂ ਕਿੱਥੇ ਸਟੈਂਡ ਕਰਦਾ। ਆਹ ਪੰਜਾਬ ਭਵਨ ਨੂੰ ਮੈਂ ਹਰ ਰੋਜ਼ ਮਿਣਦਾ ਵੀ ਅੱਜ ਕਿੱਥੇ ਪਹੁੰਚ ਗਿਆ। ਨਵੀਆਂ ਕਲਮਾਂ ਨਵੀਂ ਉਡਾਨ ਨੂੰ ਮੈਂ ਰੋਜ਼ ਫੀਤਾ ਲਾ ਕੇ ਮਿਲਦਾ ਵੀ ਅੱਜ ਕਿੱਥੇ ਹੈ। ਇਹਨੂੰ ਜਿੰਨਾ ਅਸੀਂ ਮਿਣਾਂਗੇ, ਉਨਾ ਸਾਨੂੰ ਇਹ ਚੋਂ ਕਮਜ਼ੋਰੀਆਂ ਦਿਸਣਗੀਆਂ। ਮੈਂ ਉਸ ਸ਼ਖਸ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਜਿਹੜਾ ਮੈਨੂੰ ਈਵਨ ਡਾਇਰੈਕਟ ਕਾਲ ਕਰਕੇ ਮੇਰੀ ਕਮਜ਼ੋਰੀ ਦੱਸੇ ਵੀ ਆਪਣੇ ਨਵੀਆਂ ਕਲਮਾਂ ਨਵੀਂ ਉਡਾਨ ਦੇ ਵਿੱਚ ਆਹ ਛੋਟੀ ਕਮਜ਼ੋਰੀ ਹੈ। ਕਿਉਂ ਜਿਹੜਾ ਕ੍ਰਿਟੀਸਿਜ਼ਮ ਹੁੰਦਾ ਨਾ, ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਤੇ ਕਿਸੇ ਨੂੰ ਥੱਲੇ ਲਾਉਣਾ ਹੁੰਦਾ ਕ੍ਰਿਟੀਸਾਈਜ਼ ਕਰਕੇ, ਇੱਕ ਜਿਸ ਚੀਜ਼ ਨੂੰ ਤੁਸੀਂ ਪਿਆਰ ਬਹੁਤ ਕਰਦੇ ਹੋ ਉੱਤੇ ਵੀ ਕ੍ਰਿਟੀਸਾਈਜ਼ ਕਰਕੇ ਉਹਨੂੰ ਨੌਲੇਜੇਬਲ ਬਣਾਉਂਦੇ ਆ। ਸੋ ਮੇਰੀ ਇਹ ਵੀ ਤੁਹਾਨੂੰ ਹੰਬਲ ਰਿਕੁਐਸਟ ਹੈਗੀ ਆ, ਵੀ ਇਹ ਪ੍ਰੋਜੈਕਟ ਨੂੰ ਗਾਂਹ ਲਿਜਾਣ ਲਈ ਜਿੱਥੇ ਮੇਜਰ ਕਰਨ ਦੀ ਲੋੜ ਹੈ, ਮੇਜਰ ਇਸ ਤਰ੍ਹਾਂ ਹੀ ਹੋ ਸਕਦਾ। ਇਹ ਨਹੀਂ ਹੈ ਕਿ ਮੋਗੇ ਦੇ ਵਿੱਚ ਕਿਤਾਬ ਛਪੀ ਤੇ ਨੱਬੇ ਕਵਿਤਾਵਾਂ ਛਪ ਗਈਆਂ ਤੇ ਕੱਲ੍ਹ ਨੂੰ ਅਸੀਂ ਉਹ ਬੱਚਿਆਂ ਨੂੰ ਭੁੱਲ ਜਾਈਏ, ਫਿਰ ਸਾਡਾ ਸਭ ਕੁਝ ਗਿਆ, ਰਾਈਟ? ਜੇ ਕਿਸੇ ਬੱਚੇ ਦੀ ਇਸ ਕਿਤਾਬ ਦੇ ਵਿੱਚ ਕਿਤਾਬ ਛਪ ਗਈ ਤਾਂ ਮੋਹਲੀ ਚ ਉਹਦੀ ਫੇਰ ਛਪ ਰਹੀ ਆ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਛਪਣ ਦਿਓ, ਉਹ ਕੰਟੀਨਿਊ ਤਾਂ ਹੀ ਉਹ ਰਹੇਗਾ ਨਾ। ਤੀਸਰਾ ਜਿਹੜਾ ਮੈਂ ਇੱਕ ਸ਼ਾਇਦ ਹਾਲੇ ਤਾਈਂ ਨਹੀਂ ਸਟੇਜ ਤੇ ਹੋਇਆ, ਤੁਹਾਡੀ ਮੈਂ ਨੌਲੇਜ ਲਿਆਉਣਾ ਚਾਹੁੰਦਾ ਕਿ ਜਿਹਦੀ ਤਿਆਰੀ ਤੁਸੀਂ ਅੱਜ ਤੋਂ ਕਰਨੀ ਹੈ, ਨਵੰਬਰ ਦੀ ਨੌਂ ਤੇ ਦਸ ਤਰੀਕ ਦੋ ਰੋਜ਼ਾ ਬਾਲ ਸਾਹਿਤ ਬਾਲ ਲੇਖਕ conference world class world class ਹੋਏਗੀ, ਸਾਰੇ ਪ੍ਰਬੰਧ ਹੋਣਗੇ। ਆਪਣੀ ਸਿਫਤ ਕੀ ਕਰਨੀ, ਦੁਨੀਆ ਦੱਸੇ ਵੀ ਕੁਝ ਹੋ ਰਿਹਾ ਹੈ, ਉਹ ਕਰਾਂਗੇ। ਹਾਂ, ਉਹਦੇ ਲਈ ਥੋੜਾ ਜਿਹਾ ਆਪਾਂ ਨੂੰ ਵਰਕਆਊਟ ਕਰਨਾ ਪਏਗਾ। ਮਈ ਦੇ ਵਿੱਚ ਆਪਾਂ ਟੀਮ ਵੱਖਰੀ ਬਣਾਵਾਂਗੇ, ਕਮੇਟੀ ਬਣਾਵਾਂਗੇ, ਉਹਦੇ ਵਿੱਚ ਬੱਚੇ ਹੀ ਉਹਨੂੰ ਮੈਨੇਜ ਕਰਨਗੇ, ਆਪਣਾ ਕੋਈ ਦਖਲਅੰਦਾਜ਼ੀ। ਮੈਂ ਤਾਂ ਸਟੇਜ ਵੀ ਬੱਚਿਆਂ ਨੂੰ ਦੇਣ ਦੇ ਹੱਕ 'ਚ ਹਾਂ, ਰਾਈਟ? ਪਰ ਉਹ ਬੱਚੇ ਕਿਹੜੇ ਆਉਣਗੇ? ਤਾਂ ਮੁੜ ਕੇ ਜਾਣਾ, ਕੰਪੀਟੀਸ਼ਨ 'ਚੋਂ ਆਉਣਗੇ। ਜੇ ਬਠਿੰਡੇ ਵਾਲੇ ਆਪਣੇ ਜ਼ਿਲ੍ਹੇ 'ਚ ਕੰਪੀਟੀਸ਼ਨ ਸ਼ੁਰੂ ਕਰ ਲੈਣਗੇ, ਜ਼ੋਨ ਲੈਵਲ ਤੇ ਕਹਿ ਲਓ, ਫਿਰ ਉਹ ਦਸ, ਵੀਹ, ਛੱਤੀ, ਚਾਲੀ ਸਕੂਲ ਅਸੀਂ ਛਾਪ ਰਹੇ ਹਾਂ ਨਾ, ਉਹਨਾਂ ਦੇ ਵਿੱਚੋਂ ਬੱਚਿਆਂ ਦੇ ਕੰਪੀਟੀਸ਼ਨ ਕਰੋ, ਉਹਨਾਂ ਨੂੰ ਇਨਸੈਂਟਿਵ ਦਿਓ, ਉਹਨਾਂ ਦੇ ਹੌਸਲੇ ਵਧਾਓ, ਰਾਈਟ? ਉਹਨਾਂ ਦੇ ਵਿੱਚੋਂ ਫਿਰ ਤੁਸੀਂ ਬਹਿ ਕੇ ਗਣਨਾ ਗੱਠਣਾ ਵੀ ਇੱਕ ਜ਼ਿਲ੍ਹੇ 'ਚੋਂ ਅਸੀਂ ਪੰਜ ਬੱਚੇ ਟੌਪ ਦੇ ਕਾਨਫਰੰਸ ਤੇ ਬੁਲਾਉਣੇ ਆ, ਪਰ ਉਹ ਕੰਪੀਟੀਸ਼ਨ ਵਿੱਚੋਂ ਹੋ ਕੇ ਆਉਣਗੇ, ਨਾ ਕਿ ਉਹ ਸਿਫਾਰਸ਼ੀ ਹੋਣਗੇ, ਰਾਈਟ? ਤੇ ਨਰੋਲ ਆਪਾਂ ਦਿਲੋਂ ਕਰਨਾ, ਰਾਈਟ? ਸੋ ਮੰਨ ਲਓ ਆਪਣੇ ਤੇਈ ਜ਼ਿਲ੍ਹੇ ਨੇ ਪੰਜ ਬੱਚੇ ਵੀ ਆਏ ਇੱਕ ਡਿਸਟ੍ਰਿਕਟ ਤੋਂ, ਡੇਢ ਸੌ ਬੱਚਾ, ਕਿ ਅਕਸਰ ਬੱਚੇ ਦੋ ਢਾਈ ਮਿੰਟ ਦੇ ਵਿੱਚ ਕਵਿਤਾ ਆਪਣੀ ਤੋਂ ਵੀ ਛੇਤੀ ਨਿਬੇੜ ਲੈਂਦੇ ਨੇ, ਤੇ ਅਸੀਂ ਦੋ ਦਿਨਾਂ ਦੇ ਵਿੱਚ ਰੱਜਵੀਆਂ ਉਹਨਾਂ ਦੀਆਂ ਕਵਿਤਾਵਾਂ। ਸਰਦਾਰ ਅਰਜਨ ਸਿੰਘ ਬਾਠ ਸ਼੍ਰੋਮਣੀ ਬਾਲ ਸਾਹਿਤ ਅਵਾਰਡ, ਪਹਿਲਾ ਅਵਾਰਡ ਲੱਖ ਰੁਪਈਆ, ਦੂਸਰਾ ਇਕਵੰਜਾ ਹਜ਼ਾਰ ਰੁਪਈਆ, ਤੀਸਰਾ ਇਕੱਤੀ ਹਜ਼ਾਰ ਰੁਪਈਆ। ਇੱਦਾਂ ਦਾ ਤੁਸੀਂ ਵਧਾ ਘਟਾ ਸਕਦੇ ਹੋ, ਚਲੋ ਵਧਾਈ ਲਿਓ, ਘਟਾਇਓ ਨਾ। ਕਹਿਣ ਤੋਂ ਕੀ ਭਾਵ ਆ ਕਿ ਅਸੀਂ ਉਹ ਕਾਨਫਰੰਸ ਕਰਨੀ ਚਾਹੁੰਦੇ ਹਾਂ, ਦੁਨੀਆ ਤੁਹਾਨੂੰ ਕਹੇ ਵੀ ਆਹ ਜਿਹੜੀ ਟੀਮ ਬੈਠੀ ਆ, ਇਹ ਸ਼ਲਾਘਾਯੋਗ ਕੰਮ ਹੀ ਨਹੀਂ ਕੀਤਾ ਹੈ। ਜਦੋਂ ਆਪਾਂ ਦੇਖਦੇ ਹਾਂ ਨਾ ਕੋਈ ਚੀਜ਼, ਆ ਬਾਲ ਮੇਲੇ ਤੋਂ ਵੀਰ ਜੀ ਹੁਣੀ ਆਏ ਨੇ, ਸਾਰੀ ਟੀਮ ਆਈ ਨੇ, ਮੈਂ ਦੋ ਇਹਨਾਂ ਦੇ ਇਵੈਂਟ ਅਟੈਂਡ ਕੀਤੇ। ਇਹਨਾਂ ਨੂੰ ਲੋਕਾਂ ਕੋਲ ਜਾ ਕੇ ਦੱਸਣ ਦੀ ਲੋੜ ਨਹੀਂ ਵੀ ਬਹੁਤ ਵਧੀਆ ਕੰਮ ਕਰਦੇ ਆ, ਮੈਂ ਉਹਦਾ ਗਵਾਹ ਆ ਵੀ ਇਹ ਬਹੁਤ ਵਧੀਆ ਕੰਮ ਕਰਦੇ ਨੇ। ਅਸੀਂ ਵੀ ਉਹ ਕੁਛ ਹੀ ਖੱਟਣਾ ਹੈ, ਰਾਈਟ? ਸੋ ਕਿਤਾਬਾਂ ਦੀ ਗਿਣਤੀ ਮਗਰ ਨਾ ਜਾਓ। ਜਸਵਿੰਦਰ ਭਾਜੀ ਕਹਿੰਦਾ ਮੈਂ ਫ੍ਰੀ ਛਾਪੀ ਜਾਊਂ, ਚੱਲ ਕੋਈ ਨਹੀਂ, ਤੂੰ ਬਿੱਲ ਭੇਜ ਦਿਆ ਕਰ।
ਸੋ ਜਿਹੜੀ ਅਖੀਰਲੀ ਮੇਰੀ ਆਪਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਵੈਸੇ ਅਸੀਂ ਬਹੁਤ ਲੇਟ ਹੋ ਗਏ ਆ ਖਾਣੇ ਲਈ ਵੀ, ਪਲੀਜ਼ ਹੰਬਲ ਰਿਕੁਐਸਟ, ਮੈਂ ਜਾਤੀ ਤੌਰ ਤੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੋ ਕੁਝ ਵੀ ਮੈਂ ਜ਼ਿੰਦਗੀ 'ਚ ਖੱਟਿਆ, ਕਮਾਇਆ, ਇੱਕ ਤੇ ਪਹਿਲੀ ਗੱਲ ਆ ਵੀ ਪੈਸੇ ਦਾ ਰੌਲਾ ਬਹੁਤ ਆ, ਮੇਰੇ ਕੋਲ ਇੰਨਾ ਪੈਸਾ ਨਹੀਂ ਹੈ ਜਿੰਨਾ ਰੌਲਾ ਆ, ਪਰ ਮੇਰੇ ਕੋਲ ਹੈ ਕੀ ਆ? ਮੇਰੇ ਕੋਲ ਨਾ ਪੰਡਾਂ ਬੱਝੀਆਂ ਪਈਆਂ ਮੁਹੱਬਤ ਦੀਆਂ। ਮੇਰੇ ਦਿਲ ਸ਼ੀਸ਼ੇ ਵਾਂਗੂ ਜਿੱਥੇ ਮਰਜ਼ੀ ਤਰਾਸ਼ ਲਓ ਇਹਨੂੰ। ਮੈਂ ਕਿਸੇ ਡਰ ਵਿੱਚ ਜ਼ਿੰਦਗੀ ਨਹੀਂ ਜੀ ਰਿਹਾ, ਮੈਨੂੰ ਡਰ ਕੋਈ ਨਹੀਂ ਗਾ। ਮੈਂ ਕਿਸੇ ਦਾ ਕੋਈ ਬੁਰਾ ਨਹੀਂ ਕਰਦਾ, ਕਿਸੇ ਨਾਲ ਈਰਖਾ ਨਹੀਂ ਕਰਦਾ, ਉਹ ਕੁਛ ਵੀ ਨਹੀਂ ਘਟਦਾ। ਝੁਕ ਜੋ, ਝੁਕ ਜੋ, ਝੁਕ ਜੋ, ਜਿੰਨਾ ਝੁਕ ਹੁੰਦਾ ਝੁਕ ਜੋ। ਮੈਂ ਗਰੰਟੀ ਕਰ ਸਕਦਾ ਵਾਹਿਗੁਰੂ ਜੀ, ਅੱਲਾਹ ਤਾਲਾ, ਭਗਵਾਨ ਜੀ ਜਿੱਥੇ ਮਿਹਰਬਾਨ ਹੋਣਗੇ, ਉਹ ਸਮਾਜ ਵੀ ਤੁਹਾਨੂੰ ਜੱਫੀਆਂ ਪਾਊਗਾ। ਮੈਂ ਜਾਤੀ ਹੜਾਈ ਗੱਲ ਤੁਹਾਨੂੰ ਦੱਸ ਰਿਹਾ। ਤੁਹਾਡੇ ਮੇਰੇ ਤੋਂ ਤੁਸੀਂ ਸਾਰੇ ਤਕਰੀਬਨ ਏਜ ਵਿੱਚ ਛੋਟੇ ਹੋਵੋਗੇ, ਬੱਚਿਆਂ ਵਰਗੇ ਬਹੁਤੇ ਆ ਤੁਸੀਂ। ਮੇਰੇ ਖਿਆਲ ਜਿੰਨਾ ਕੁ ਚਿਰ ਦਾ ਮੈਂ ਬਾਹਰ ਗਿਆ, ਉਹ ਸੰਤਾਲੀ ਅਠਤਾਲੀ ਸਾਲ, ਉਨੀ ਉਮਰ ਦੇ ਜ਼ਿਆਦਾ ਹੀ ਹੋਣੇ ਉੱਥੇ। ਪਰ ਜਿੰਨਾ ਮੁਹੱਬਤ ਦੇ ਵਿੱਚ ਜਾਨ ਹੈ, ਜਿ- ਜਿੰਨਾ ਹਰ ਜਾਨ ਦੇ ਵਿੱਚ ਪ੍ਰੋਬਲਮ ਕੀ ਸਾਡੀ ਸਮਾਜ ਦੇ ਵਿੱਚ, ਅਸੀਂ ਜਿੱਤਾਂ ਦੇ ਮਾਰੇ ਹੋਏ ਹਾਂ। ਮੇਰਾ ਬੈਂਕ ਬੈਲੈਂਸ ਹੋ ਜਾਏ, ਮੇਰੀ ਬੱਲੇ ਬੱਲੇ ਹੋ ਜਾਏ, ਮੈਂ ਤੇ ਲਾਡੂ ਖਾਂ ਆ, ਮੈਂ ਕਿਸੇ ਦੀ ਝੱਲਦਾ ਨਹੀਂਗਾ। ਉਹ ਰਾਤ ਨੂੰ ਤੇ ਰੱਬ ਦੇ ਬੰਦਿਆਂ ਤੈਨੂੰ ਨੀਂਦ ਨਹੀਂ ਆਉਂਦੀ ਕਿ ਹਜ਼ਾਰ ਥਾਈਂ ਤੂੰ ਬੈਰ ਪਾਏ ਹੋਏ ਨੇ, ਰਾਈਟ? ਪੰਗੇ ਤੇ ਪੰਗਾ ਤੇਰਾ ਲਿਆ ਹੋਇਆ, ਤੇਰਾ ਨਾਡੂ ਪੋਣਾ ਕੀ ਖਾਓ ਮਲ ਕਰੂਗਾ ਉਹਦੇ ਵਿੱਚੋਂ? ਉਹ ਬੱਚਿਓ, ਹਾਰ ਜੋ, ਜਿੱਤ ਲੈਣ ਤੋਂ ਜਿਹੜਾ ਜਿੱਤਦਾ ਉਹਨੂੰ ਕਹੋ, ਹਾਂ ਜੀ ਤੁਸੀਂ ਬਹੁਤ ਤਕੜੇ ਹੋ, ਤੁਸੀਂ ਮੇਰੇ ਤੋਂ ਅਮੀਰ ਹੋ, ਤੁਸੀਂ ਬੜ ਬੜੀਆਂ ਮੱਲਾਂ ਵਾਲੇ ਹੋ, ਅਸੀਂ ਤਾਂ ਤੁੱਛ ਜਿਹੇ ਹੀ ਹਾਂ। ਹਾਂ, ਪਰ ਕਰਕੇ ਦਿਖਾਓ। ਜ਼ੋਰ ਨਾਲ ਜ਼ੋਰ ਬਾਹਰ ਬਣਨਾ ਨਹੀਂ ਬਣ ਹੋ ਸਕਦਾ, ਕਰਕੇ ਦਿਖਾਇਆ ਤੇ ਤੁਸੀਂ ਕਿੰਨੇ ਕੁ ਜ਼ੋਰ ਆ ਤੁਹਾਡੇ ਵਿੱਚ, ਉਹ ਹੋ ਸਕਦਾ ਹੈ। ਸੋ ਤੁਹਾਨੂੰ ਮੈਂ ਜਿੱਥੇ ਦੁਆਵਾਂ ਦਿੰਦਾ, ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਅਹ, ਨਵੀਆਂ ਕਲਮਾਂ ਨਵੀਂ ਉਡਾਨ ਦਾ ਮੈਗਜ਼ੀਨ ਮੰਥਲੀ ਇਸ ਮਹੀਨੇ ਤੋਂ ਸ਼ੁਰੂ ਹੋ ਜਾਣਾ। ਅਹ, ਦੋ ਟੈਲੀਵਿਜ਼ਨ ਕੈਨੇਡਾ ਦੇ, ਇੱਕ ਟੈਲੀਵਿਜ਼ਨ ਚੜ੍ਹਦੀ ਕਲਾ ਇੰਡੀਆ ਵਾਲਾ ਨੈਸ਼ਨਲ ਚੈਨਲ, ਦੋ ਸੈਗਮੈਂਟ ਆਪਾਂ ਬਠਿੰਡੇ ਦੀ ਇੱਕ ਹਾਲੇ ਰਿਕਾਰਡਿੰਗ ਕੀਤੀ ਨਾ, ਵੀਕ ਦੇ ਦੋ ਪ੍ਰੋਗਰਾਮ ਘੰਟੇ ਦੇ ਬੱਚਿਆਂ ਦੇ। ਹਾਂ ਚਲੋ ਆਪਾਂ ਹੁਣ ਸਾਰਿਆਂ ਦੀ ਹੋਣੀ, ਸਾਰੇ ਜ਼ਿਲ੍ਹਿਆਂ ਦੀ ਰਿਕਾਰਡਿੰਗ ਹੋਣੀ, ਪ੍ਰੋਫੈਸ਼ਨਲ ਲੋਕ ਹਾਇਰ ਕੀਤੇ ਆਪਾਂ ਬੜੇ ਸਾਰੇ ਪੈਸੇ ਦੇ ਕੇ, ਇੱਕ ਇੱਕ ਘੰਟੇ ਦਾ ਜਿਹੜਾ ਪ੍ਰੋਗਰਾਮ ਹੋਣਾ ਆਪਾਂ ਆਪਣੇ ਜ਼ਿਲ੍ਹੇ ਦੀ ਰਿਕਾਰਡ ਕਰਾਓ, ਉਹਦੇ ਲਈ ਆਪਣੇ ਬੱਚਿਆਂ ਨੂੰ ਰਿਕਾਰਡ ਕਰਾਓ, ਆ, ਤਿਆਰੀ ਕਰਾਓ ਕਿ ਜਦੋਂ ਤੁਹਾਡੇ ਜ਼ਿਲ੍ਹੇ ਦੇ ਬੱਚੇ ਮੰਨ ਲਓ ਚੜ੍ਹਦੀ ਕਲਾ ਟਾਈਮ ਟੀ ਵੀ ਤੇ ਨੈਸ਼ਨਲ ਚੈਨਲ ਤੇ ਬੋਲਣਗੇ ਜਾ ਕੇ, ਹੋਰ ਬੱਚਿਆਂ ਨੂੰ ਉਤਸ਼ਾਹ ਹੋਏਗਾ, ਤੁਹਾਨੂੰ ਵੀ ਮਾਣ ਹੋਏਗਾ ਕਿ ਤੁਹਾਡੇ ਸਕੂਲ ਦੇ ਬੱਚੇ ਨੇ, ਤੁਹਾਡੇ ਬੱਚੇ ਨੇ। ਸੋ ਜਿੱਥੇ ਮੈਂ ਬਹੁਤ ਸਾਰੀਆਂ ਤੁਹਾਡਾ ਧੰਨਵਾਦ ਕਰਦਾ, ਇੱਧਰਲੇ ਸਿਰੇ ਤੋਂ ਲੈ ਕੇ ਉਹ ਉੱਧਰਲੇ ਸਿਰੇ ਪੰਜਾਬ ਦੇ, ਚਲੋ ਬਾਹਰ ਵਾਲੇ ਤੇ ਹੈਗੇ ਹੀ ਨੇ, ਬਾਕੀ ਸਟੇਟਾਂ ਤੋਂ ਜਿਹੜੇ ਨੇ ਜਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਨੇ, ਪਰ ਤੁਹਾਨੂੰ ਮੈਂ ਬਹੁਤ ਸਾਰੀਆਂ, ਮੈਨੂੰ ਪਤਾ ਨਹੀਂ, ਮੇਰੇ ਕੋਲ ਸ਼ਬਦ ਨਹੀਂ ਵੈਸੇ, ਕਿ ਜਿਹੜੀ ਮੇਰੀ ਇੰਨੀ ਕੁ ਸੋਚ ਨੂੰ ਤੁਸੀਂ ਐਡਾ ਵੱਡਾ ਹੁੰਗਾਰਾ ਦਿੱਤਾ ਹੈ, ਤੇ ਇਹ ਸੋਚ ਐਸੀ ਹੈ, ਇਹ ਖੜਨੀ ਨਹੀਂ ਹੈ, ਤੁਰੀ ਜਾਣੀ ਹੈ, ਤੁਰੀ ਜਾਣੀ ਹੈ। ਤੇ ਤੋਰਨੀ ਕਿਹਨੇ ਆ? ਤੁਸੀਂ ਮੂਹਰੇ ਮੂਹਰੇ ਤੁਰੀ ਚੱਲੋ ਤੇ ਮੈਂ ਮਿਸਿਸ ਨੂੰ ਬੇਨਤੀ ਕਰੂੰ ਕਿ ਮੈਨੂੰ ਬੈਗ ਦੇ ਕੇ ਤੋਰਦੀ ਰਿਹਾ ਕਰੇ ਇੱਥੇ, ਰਾਈਟ? ਆਪੇ ਚੱਲਦਾ ਰਹੂਗਾ ਕੰਮ। So thank you very much, God bless. ਤੁਸੀਂ ਆਪੋ ਆਪਣੇ ਘਰਾਂ ਨੂੰ ਸੁੱਖ ਸੁਖੀਲੀ ਜਾਓ, ਤੰਦਰੁਸਤ ਰਹੋ। ਬਹੁਤ ਸਾਰੀਆਂ ਦੁਆਵਾਂ।